ਅੱਜ ਡਾਕਟਰਾਂ ਵੱਲੋਂ ਦੋ ਘੰਟੇ ਲਈ ਓਪੀਡੀ ਬੰਦ ਕਰਕੇ ਸਟ੍ਰਾਈਕ ਕੀਤੀ ਗਈ ਹੈ, ਜਿਸ ਕਰਕੇ ਤੁਸੀਂ ਦੇਖ ਸਕਦੇ ਹੋ ਵੀ ਪੇਸ਼ੈਂਟ ਜਿਹੜੇ gurdaspur ਸਰਕਾਰੀ ਹਸਪਤਾਲ ਕਿੰਨੇ ਖਰਾਬ ਹੋ ਰਹੇ ਔਰ ਕਿੰਨਾ ਰਸ਼ ਪਿਆ। ਤੁਸੀਂ ਦੇਖ ਸਕਦੇ ਹੋ ਵੀ ਕੋਈ ਵੀ ਜਿਹੜਾ ਸਪੈਸ਼ਲੀ ਡਾਕਟਰ ਆਪਣੇ ਕੈਬਨ 'ਚ ਨਹੀਂ ਬੈਠਾ ਔਰ ਪੂਰੀ ਤਰ੍ਹਾਂ ਲੋਕ ਜਿਹੜੇ ਪੇਸ਼ੈਂਟ ਖਰਾਬ ਹੋ ਰਹੇ ਨੇ। ਤੁਸੀਂ ਇੱਥੇ ਲੋਕ ਖੜੇ ਨਾਲ ਗੱਲਬਾਤ ਕਰਾਂਗੇ। ਭਾਜੀ, ਕੀ ਦਿੱਕਤ ਆਈ ਹੈ? ਕੀ ਕਿਹੜੇ ਡਾਕਟਰ ਨੂੰ ਦਿਖਾਉਣਾ ਹੈ ਤੇ ਕੀ ਦਿੱਕਤ ਆਈ ਹੈ?
ਭਾਜੀ, ਮੇਰਾ ਨਾਮ ਸ਼ੁਭਦੀਪ ਹੈ ਤੇ ਮੈਂ ਦਸ ਵਜੇ ਦਾ ਆਇਆ ਹੋਇਆ ਤੇ ਸਕਿਨ ਵਾਲੇ ਡਾਕਟਰ ਨੂੰ ਦਿਖਾਉਣਾ, ਇਹਦਾ ਪਰਚੀ ਨਹੀਂ ਕੱਟਦੇ ਪਏ ਓ ਪੀ ਡੀ 'ਚ।
ਕੀ ਗੱਲ?
ਪਰਚੀ ਬਣਾਉਣੀ ਸੀ, ਪਰਚੀ ਬਣਾਉਂਦੇ ਨਹੀਂ ਪਏ।
ਕੀ ਕਹਿੰਦੇ ਨੇ?
ਉਹ ਬੋਲਦੇ ਕਿ ਨਹੀਂ, ਡਾਕਟਰ ਸਟ੍ਰਾਈਕ 'ਤੇ ਹੈਗੇ ਆ ਤੇ ਪਰਚੀ ਨਹੀਂ ਬਣਾ ਕੇ ਦੇਣੀ।
ਅੱਛਾ।
ਹਾਂਜੀ।
ਸਾਡੇ ਕੁਝ ਹੋਰ ਜਿਹਾ ਪੇਸ਼ੈਂਟ ਹੋਰ ਵੀ ਖਰਾਬ ਹੋ ਰਹੇ, ਦਵਾਈ ਲੈਣ ਆਏ ਸੀ ਲੇਕਿਨ ਇੱਥੇ ਡਾਕਟਰ ਕੋਈ ਨਹੀਂਗਾ। ਹਾਂਜੀ ਭੈਣ ਜੀ, ਕਿੱਧਰ ਆਏ ਸੀ ਕਿ ਡਾਕਟਰ ਨੂੰ ਦਿਖਾਉਣਾ ਤੇ ਡਾਕਟਰ ਮਿਲਿਆ?
ਹਾਂਜੀ, ਡਾਕਟਰ ਨਹੀਂ ਮਿਲੇ।
ਕੀ ਗੱਲ ਹੋਈ?
ਮੈਂ ਐਕਸਰਾ ਕਰਾਉਣਾ ਬਾਂਹ ਦਾ।
ਅੱਛਾ, ਤੇ ਡਾਕਟਰ ਮਿਲਿਆ?
ਹਾਂਜੀ। ਨਹੀਂ ਮਿਲੇ।
ਕੀ ਗੱਲ?
ਵੈਸੇ ਇੱਥੇ ਬੈਠੇ ਨਹੀਂ ਹੈ, ਨੌ ਵਜੇ ਦੇ ਆਣ ਕੇ ਬੈਠੇ ਆ।
ਅੱਛਾ।
ਹਾਂਜੀ।
ਸਾਡਾ ਹੋਰ ਭੈਣ ਜੀ ਇੱਥੇ ਮੌਜੂਦ। ਭੈਣ ਜੀ, ਡਾ- ਤੁਸੀਂ ਡਾਕਟਰ ਨੂੰ ਦਿਖਾਉਣਾ ਸੀ, ਡਾਕਟਰ ਮਿਲਿਆ ਨਹੀਂ?
ਨਹੀਂ, ਡਾਕਟਰ ਨਹੀਂ ਮਿਲੇ ਸਾਨੂੰ।
ਕੀ ਗੱਲ ਜੀ?
ਕਹਿ ਰਹੇ ਕਿ ਕਿ ਦਫ਼ਤਰ ਬੈਠੇ ਹੋਏ ਨੇ, ਪਤਾ ਨਹੀਂ ਸਾਨੂੰ ਓਦਾਂ ਵਾ ਉਹਦੀ ਜਾਣਕਾਰੀ ਨਹੀਂ ਪਤਾ ਉਹਨਾਂ ਬਾਰੇ ਸਾਨੂੰ। ਹਾਂਜੀ।
ਕਦੋਂ ਤੁਸੀਂ ਆਏ ਹੋ?
ਅਸੀਂ ਨੌ ਵਜੇ ਦੇ ਆਏ ਜੇ।
ਅੱਛਾ।
ਹਾਂਜੀ, ਪਰਚੀ ਸਾਡੇ ਹੱਥ ਵਿੱਚ ਆ, ਡਾਕਟਰ ਇੱਥੇ ਨਹੀਂ।
ਕੋਈ ਵੀ ਡਾਕਟਰ ਨਹੀਂ ਹੈਗਾ?
ਕੋਈ ਡਾਕਟਰ ਨਹੀਂ ਹੈ।
ਤੁਸੀਂ ਦੱਸੋ ਵੀ ਹੋਰ ਵੀ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਵੀ ਜਿਹੜੇ ਡਾਕਟਰ, ਜਿਹੜੇ ਸਪੈਸ਼ਲਿਸਟ ਡਾਕਟਰ ਜਿਹੜੇ ਵੀ ਹੈਗੇ ਨੇ, ਇੱਥੇ ਕੋਈ ਵੀ ਡਾਕਟਰ ਮੌਜੂਦ ਨਹੀਂਗਾ ਔਰ ਲੋਕ ਪਰੇਸ਼ਾਨ ਹੋ ਰਹੇ। ਡਾਕਟਰਾਂ ਦਾ ਕਹਿਣਾ ਕਿ ਕੁਛ ਦਿਨ ਪਹਿਲੇ ਇੱਥੇ ਕਿਸਾਨ ਜਥੇਬੰਦੀ ਨੇ ਇੱਕ ਧਰਨਾ ਮਾਰਿਆ ਗਿਆ ਸੀ, ਜਿਹਦੇ ਚਲਤੇ ਉਹ ਉਹਨਾਂ ਸਾਡੇ ਕੰਮ 'ਚ ਦਖਲਅੰਦਾਜ਼ੀ ਕਰ ਰਹੀ ਹੈ, ਕਰਕੇ ਉਹਨਾਂ ਨੇ ਇੱਥੇ ਹੜਤਾਲ ਕੀਤੀ ਹੈ। ਤੁਸੀਂ ਦੱਸਿਆ ਵੀ ਇੱਥੇ ਮਰੀਜ਼ਾਂ ਦਾ ਰਸ਼ ਪਿਆ ਔਰ ਵੱਡੀ ਗਿਣਤੀ ਜਿੱਥੇ ਮਰੀਜ਼ ਖੜੇ ਨੇ ਔਰ ਲੋਕ ਬੜੇ ਪਰੇਸ਼ਾਨ ਹੋ ਰਹੇ ਨੇ। ਤੁਸੀਂ ਦੱਸਦੇ ਵੀ ਆ ਓਪੀਡੀ ਆ, ਗਾਇਨੀ ਡਾਕਟਰ ਨਾਲ ਗੱਲਬਾਤ ਕਰਾਂਗੇ। ਮੈਂ ਜੀ, ਡਾਕਟਰ ਸਾਹਿਬ ਬੈਠੇ ਨੇ?
ਨਹੀਂ, ਡਾਕਟਰ ਤੇ ਨਹੀਂ ਆ।
ਕੀ ਗੱਲ, ਕੀ ਕਾਰਨ?
ਦੱਸਿਆ ਨਹੀਂ ਉਹਨਾਂ ਨੇ, ਤੇ ਦੋ ਘੰਟੇ ਬਾਅਦ ਬਹਿਣਾ ਉਹਨਾਂ ਨੇ।
ਅੱਛਾ।
ਹਾਂਜੀ।
ਤੁਸੀਂ ਕਦੋਂ ਦੇ ਆਏ ਹੋ?
ਅਸੀਂ ਤੇ ਪਰਚੀ ਕੱਟਣ ਲੱਗੇ ਤੇ ਪਰਚੀ ਕੱਟੀ ਨਹੀਂ ਉਹਨਾਂ ਨੇ, ਕਹਿੰਦੇ ਡਾਕਟਰ ਉੱਠ ਖਲੋਤੇ ਸਾਰੇ।
ਇਹ gurdaspur ਦੇ ਸਮੂਹ ਡਾਕਟਰਾਂ ਵੱਲੋਂ ਹੜਤਾਲ ਕਰਤੀ ਗਈ। ਅਣਮਿੱਥੇ ਸਮੇਂ ਲਈ ਇਹਨਾਂ ਨੇ ਹੜਤਾਲ ਕਰਤੀ। ਇਹਨਾਂ ਨੇ ਹੜਤਾਲ ਕਰਨ ਦਾ ਮਕਸਦ ਇਹ ਸੀ, ਪਿਛਲੇ ਦਿਨੋਂ ਕਿਸਾਨ ਜਥੇਬੰਦੀਆਂ ਨੇ ਇੱਥੇ ਇੱਕ ਧਰਨਾ ਲਗਾਇਆ ਸੀ। ਉਹਨਾਂ ਨੇ ਕਿਹਾ ਸੀ, ਡਾਕਟਰ ਦੇ ਆਰੋਪ ਲਗਾਇਆ ਸੀ ਡਾਕਟਰ ਵੱਲੋਂ ਕਈ ਪੇਸ਼ੈਂਟ ਤੋਂ ਪੈਸੇ ਲਏ ਗਏ ਨੇ। ਇਸ ਕਰਕੇ ਇਸ ਦੇ ਰੋਸ ਵਿੱਚ ਡਾਕਟਰਾਂ ਨੇ ਜਿਹੜੇ ਨੇ ਅੱਜ ਇੱਥੇ ਹੜਤਾਲ ਕਰਤੀ ਹੈ, ਜਿਹਦੇ ਚੱਲਦੇ ਇੱਥੇ gurdaspur ਸਰਕਾਰੀ ਹਸਪਤਾਲ ਮਰੀਜ਼ ਵੀ ਪਰੇਸ਼ਾਨ ਹੋ ਰਹੇ ਨੇ। ਸਾਡਾ ਖੁਦ ਡਾਕਟਰ ਸਾਹਿਬ ਮਸ਼ਹੂਰ ਨੇ, ਡਾਕਟਰ ਵਿਸ਼ਾਲ ਜੀ, ਇਹਨਾਂ ਦੇ ਆਰੋਪ ਲੱਗੇ। ਡਾਕਟਰ ਸਾਹਿਬ, ਕੀ ਤੁਹਾਡਾ ਕਹਿਣਾ, ਤੁਸੀਂ ਹੜਤਾਲ ਕਿਉਂ ਕੀਤੀ ਆ, ਕੀ ਕਾਰਨ ਸੀ?
ਦੇਖੋ, ਜਥੇਬੰਦੀਆਂ ਨੇ ਵਿਦਆਊਟ ਫੈਕਟਸ ਵੈਰੀਫਾਈ ਕਰਨ ਤੋਂ ਬਿਨਾਂ ਹੀ ਇੱਕ ਡਾਕਟਰ ਦੇ ਇਲਜ਼ਾਮ ਲਗਾ ਦਿੱਤੇ ਕਿ ਡਾਕਟਰ ਨੇ ਇੰਨੇ ਪੈਸੇ ਲਏ ਆ। ਪਹਿਲਾਂ ਚਾਰ ਪੰਜ ਮਹੀਨੇ ਪਹਿਲਾਂ ਆਪਰੇਟ ਹੋਇਆ ਸੀਗਾ, ਪੇਸ਼ੈਂਟ ਸੈਟੀਸਫੈਕਟਰੀ ਕੰਡੀਸ਼ਨ 'ਚ ਡਿਸਚਾਰਜ ਹੋ ਵੀ ਗਿਆ, ਫੋਲੋ ਅਪ 'ਤੇ ਵੀ ਆਇਆ। ਉਸ ਤੋਂ ਬਾਅਦ ਚਾਰ ਪੰਜ ਮਹੀਨੇ ਬਾਅਦ ਜਦੋਂ ਉਹਨਾਂ ਨੂੰ ਕਿਸੇ ਨੇ ਹੋਰ ਕਿਸੇ ਨੇ ਸਕੈਨ ਕਰਾਉਣ ਵਾਸਤੇ ਕਿਹਾ ਕਿ ਸਕੈਨ 'ਚ ਪ੍ਰੋਬਲਮ ਹੈ, ਜਦੋਂ ਅਸੀਂ ਇਹਨਾਂ ਨੂੰ ਕਿਹਾ ਕਿ ਇੱਥੇ ਅਸੀਂ ਇਹਨਾਂ ਦਾ ਹੱਲ ਕਰ ਦਾਂਗੇ, ਬੜੇ ਹਲੀਮੀ ਨਾਲ ਕਿਹਾ, ਬਟ ਪੇਸ਼ੈਂਟ ਦੇ ਅਟੈਂਡੈਂਟਸ ਮੇਰੇ 'ਤੇ ਇਲਜ਼ਾਮ ਲਾ ਰਹੇ ਕਿ ਇਹ ਇਹਨਾਂ ਨੇ ਪੈਸੇ ਲਏ। ਮੈਂ ਕਿਸੇ ਵੀ ਤਰ੍ਹਾਂ ਦਾ ਕੋਈ ਪੈਸਾ ਨਹੀਂ ਲਿਆ। ਮੈਂ ਪਿਛਲੇ ਦੋ ਚਾਰ ਸਾਲ ਤੋਂ ਪੀ ਸੀ ਐਮ ਐਸ 'ਚ ਹਾਂ, ਚਾਰ ਪੰਜ ਸਾਲ ਤੋਂ। ਮੇਰੇ 'ਤੇ ਹਜੇ ਤੱਕ ਕੋਈ ਇਸ ਦਾ ਬਲੇਮ ਨਹੀਂ ਲੱਗਾ। ਮੈਂ ਇੱਥੇ ਓਪਨ ਲੈਪਰੋਸਕੋਪੀ ਹਰ ਤਰ੍ਹਾਂ ਦੀ ਸਰਜਰੀ ਕਰਦਾ ਹਾਂ। ਪੇਸ਼ੈਂਟ ਬਿਲਕੁਲ ਸੈਟੀਸਫਾਈ ਹੈ।
ਬਟ ਜਥੇਬੰਦੀਆਂ ਨੇ ਵਿਦਆਊਟ ਫੈਕਟਸ ਵੈਰੀਫਾਈ ਕਰਨ ਤੋਂ ਬਿਨਾਂ ਮੇਰੇ ਤੇ ਰਿਸ਼ਵਤ ਦੇ ਇਲਜ਼ਾਮ ਲਗਾਏ ਆ।
ਡਾਕਟਰ ਸਾਹਿਬ, ਇਹਦੇ ਕਰਕੇ ਲੋਕੀ ਜਿਹੜੇ ਲੋਕ ਪਰੇਸ਼ਾਨ ਹੋ ਰਹੇ ਨੇ, ਪੇਸ਼ੈਂਟ ਖਰਾਬ, ਇਹਦੇ ਬਾਰੇ ਕੀ ਕਹਿਣਾ?
ਸਾਨੂੰ ਬਹੁਤ ਦੁੱਖ ਹੈ ਇਹਦੇ ਕੀ ਕਹਿ ਸਕਦੇ।
ਹਾਂਜੀ ਸਰ।
ਇਹਦੇ ਬਾਰੇ ਸਾਨੂੰ ਵੀ ਬਹੁਤ ਦੁੱਖ ਆ, ਪਰ ਇੱਕ ਜਿਹੜਾ ਡਾਕਟਰ ਚੰਗਾ ਭਲਾ ਕੰਮ ਕਰ ਰਿਹਾ, ਉਹ ਆਪਣਾ ਰੈਪੂਟੇਸ਼ਨ ਬਣਾ ਰਿਹਾ, ਹੁਣ ਬਿਨਾਂ ਗੱਲ ਤੋਂ ਉਹਦਾ ਨਾਮ ਬਦਨਾਮ ਕੀਤਾ ਗਿਆ ਵੀ ਇਹਨੇ ਗਲਤ ਆਪਰੇਸ਼ਨ ਕੀਤਾ, ਜੋ ਵੀ ਕੀਤਾ ਹੋਵੇਗਾ ਉਹਨੇ ਲਿਖਾਇਆ ਗਿਆ। ਉਹਦੇ ਬਾਰੇ ਪਹਿਲਾਂ ਵੈਰੀਫਾਈ ਤਾਂ ਕਰੋ। ਕੁਛ ਹੁੰਦਾ ਹਰੇਕ ਕੇਸ ਦੇ ਵਿੱਚ ਕੋਈ ਵੀ ਕੋਈ ਜਿਹੜੀ ਮਾੜੀ ਮੋਟੀ ਕਮੀ ਕੁਛ ਵੀ ਹੁੰਦੀ ਹੈ ਤਾਂ ਉਹਦੇ 'ਚ ਕੋਈ ਸਾਡੇ ਮੈਡੀਕਲ 'ਚ ਲਿਖਿਆ ਹੋਇਆ ਵੀ ਇਹ ਕੁਛ ਹੋ ਸਕਦਾ। ਇਹ ਥੋੜ੍ਹਾ ਵੀ ਡਾਕਟਰ ਦਾ ਨਾਮ ਬਦਨਾਮ ਕਰ ਦੋਗੇ ਤੁਸੀਂ।
ਤੇ ਫਿਰ ਫਰਕ ਕੀ ਪਿਆ? ਉਹਨਾਂ ਵੀ ਧਰਨਾ ਮਾਰਿਆ, ਤੁਸੀਂ ਧਰਨਾ ਮਾਰਿਆ, ਡਾਕਟਰ ਪੜ੍ਹੀ ਲਿਖੀ ਲੌਬੀ ਧਰਨਾ ਮਾਰਿਆ।
ਫਰਕ ਫਿਰ ਕੀ ਹੋਰ ਕਿ ਅਸੀਂ ਕਿਵੇਂ ਕਿਸੇ ਨੂੰ ਦੱਸੀਏ? ਜੋ ਆ ਕੇ ਸਾਡੇ ਜਿਹੜਾ ਮਰਜ਼ੀ ਹੈ, ਜੋ ਮਰਜ਼ੀ ਕਰੀ ਚੱਲੇ। ਅਸੀਂ ਕਿਸੇ ਨੂੰ ਦੱਸਾਂਗੇ ਨਾ ਵੀ ਅਸੀਂ ਵੀ ਬੈਠੇ ਹਾਂ, ਸਾਡੇ ਤੋਂ ਜੋ ਕਿ ਆ ਕੇ ਇਲਜ਼ਾਮ ਲਾਉਂਦਾ ਪਿਆ ਤਾਂ ਉਹਦੇ ਬਾਰੇ ਕੋਈ ਐਕਸ਼ਨ ਕਰੋ। ਕੀ ਉਹਨਾਂ ਤੇ ਐਕਸ਼ਨ ਲਿਆ? ਉਹਨਾਂ ਨੇ ਧਰਨਾ ਮਾਰਿਆ, ਕੀ ਐਕਸ਼ਨ ਲੈ ਲਿਆ ਉਹਨਾਂ ਨੇ ਕਿਸੇ ਨੇ? ਦੱਸੋ ਮੈਨੂੰ, ਤੁਸੀਂ ਦੱਸੋ ਮੈਨੂੰ। ਕਹਿੰਦੇ ਵੀ ਉਹਨਾਂ ਨੇ ਧਰਨਾ ਮਾਰਿਆ, ਕੀ ਐਕਸ਼ਨ ਲੈ ਲਿਆ ਕਿਸੇ ਨੇ? ਅੱਜ ਇੱਕ ਆਇਆ, ਕੱਲ੍ਹ ਨੂੰ ਦੂਜਾ ਆ ਜਾਊਗਾ। ਆਹੀ ਗੱਲ ਹੈ ਨਾ।
ਇਹ ਦੱਸੋ ਵੀ ਅਸਾਂ ਡਾਕਟਰ ਸਾਹਿਬ ਜਿਹਨਾਂ ਦਾ ਕਹਿਣਾ ਜੀ ਉਹਨਾਂ ਸਾਡੇ ਖਿਲਾਫ ਬੇਬੁਨਿਆਦ ਝੂਠਾ ਧਰਨਾ ਮਾਰਿਆ, ਜਿਹਦੇ ਕਰਕੇ ਅਸੀਂ ਵੀ ਅੱਜ ਆਪਣੇ ਰੋਸ ਵਜੋਂ ਧਰਨਾ ਮਾਰਿਆ। Punjab Tak ਲਈ Gurdaspur ਤੋਂ ਬਿਸ਼ੰਬਰ ਬਿੱਟੂ।